ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਤੇ ਇੱਥੇ ਨਾ ਅੱਜ ਬੱਚੇ ਮੰਗਦੇ ਪਏ ਸੀ ਵੀ ਆਲੂ ਵਾਲੀ ਰੋਟੀ, ਤੇ ਮੈਂ ਲੱਗੀ ਆਲੂ ਵਾਲੀ ਰੋਟੀ ਬਣਾਉਣ। ਆਟਾ ਗੁੰਨ ਕੇ ਰੱਖ ਲਿਆ ਵਾ ਤੇ ਆਲੂ ਵੀ ਉਬਾਲ ਲਏ, ਬਸ ਪਿਆਜ਼ ਕੱਟ ਕੇ ਤੇ ਦੋ ਹੀ ਮਿਰਚਾਂ ਪਾਉਣੀਆਂ ਕਿਉਂਕਿ ਬੱਚਿਆਂ ਨੇ ਖਾਣੀ, ਸਿਰਫ ਦੋ ਹੀ ਮਿਰਚਾਂ ਪਾਉਣੀਆਂ ਵਾ।
ਇੱਕ।
ਹੈਂ?
ਇੱਕ।
ਨਹੀਂ, ਬਸ ਦੋ ਪਾ ਲੈਣੀਆਂ, ਇੰਨੀ ਨਹੀਂ ਕੌੜੀ। ਦੋ ਮਿਰਚਾਂ ਪਾਉਣੀਆਂ ਵਾ।
ਆਪਣੀ ਮਹਿੰਦੀ ਵਿਖਾ ਦੇ ਆਪਣੀ।
ਤੇ ਜੇ ਸਾਰਾ ਕੰਮ ਸਿਰਫ ਝਾੜੂ ਲਾਇਆ ਮੈਂ ਤੇ ਬੱਚਿਆਂ ਨੇ ਫੇਰ ਬੜਾ ਖਲਾਰਾ ਪਾਤਾ ਵਾ। ਤੇ ਇੱਕ ਅੱਜ ਥੋੜਾ ਜਿਹਾ ਮੇਰਾ ਸਰੀਰ ਵੀ ਡਾਊਨ ਵਾ, ਥੋੜੀ ਨਾ ਲੱਕ ਲੁੱਕ ਮਤਲਬ ਦੁਖਣ ਡਿਆ ਵਾ, ਤੇ ਇਸ ਕਰਕੇ ਮੇਰਾ ਥੋੜਾ ਕੰਮ ਜਿਹੜਾ ਅੱਜ ਲੇਟ ਹੋ ਗਿਆ। ਕੱਪੜੇ ਮੈਂ ਕੱਲ ਬਹੁਤ ਵਾਸ਼ ਕੀਤੇ ਸੀਗੇ, ਅੱਜ ਨਹੀਂ ਕਰ ਕੀਤੇ। ਇੱਕ ਪਾ ਲੈ, ਇੱਕ ਪਾ ਲੈਣੀ ਨਹੀਂ ਕਰਦੇ ਕਰੀ ਦੋਗੇ ਖਾਊਂਗਾ ਇਹ। ਠੀਕ ਹੈ। ਇੱਕ ਇੰਨੀ ਗਰਮੀ ਤੇ ਇੱਕ ਬੱਚੇ ਆਲੂ ਵਾਲੀ ਰੋਟੀ ਮੰਗਦੇ ਪਏ ਨੇ। ਕੀ ਪਰੌਂਠੀ?
ਆਲੂ।
ਆਲੂ ਵਾਲੀ ਰੋਟੀ?
ਹਾਂ।
ਹਾਂ, ਖਾਣੀ। ਨਹੀਂ ਨਹੀਂ ਨਾ, ਰੋਟੀ ਖਾਣੀ ਬਣਾਉਣੀ। ਗਰਮੀ ਲੱਗਦੀ ਹੈ।
ਹਾਂ, ਹੁਣ ਆਪਾਂ ਇੱਥੇ ਲੂਣ ਮਿਕਸ ਕਰਾਂਗੇ।
ਫਤਿਹ ਨੇ ਨਾ ਰਾਤੀ ਰੋਟੀ ਆ ਜਮੀ ਤੇ ਲੱਗ ਗਈ। ਮਸਾਲਾ ਪਾਤਾ ਆਪਾਂ।
ਮਸਾਲਾ ਪਾ ਤਾ।
ਓਹੋ, ਆ ਜੀਰਾ ਪਾਤਾ ਆਪਾਂ ਇੱਕ ਚਮਚਾ। ਫਤਿਹ ਨਾ ਪੁੱਤ।
ਮੈਂ ਵੀ ਪਾਉਣਾ ਆ। ਨਾਲੇ ਲੂਣ ਨਾ ਪਾ ਦਿਓ, ਫਿਰ ਬਾਅਦ ਚ ਸਵਾਦ ਨੀ ਲੱਗਦੀ।
ਨਹੀਂ ਜ਼ਿਆਦਾ ਹੁੰਦਾ।
ਨਾ ਮੈਂ ਵੀ ਪਾਉਣਾ ਸੀ। ਲੈ ਫਤਿਹ ਨੂੰ ਲੂਣ ਦੇ।
ਆ ਲੈ ਤੂੰ ਜਵੈਣ ਪਾ। ਅਸੀਂ ਨਾ ਮਤਲਬ ਜਵੈਣ ਹਰ ਇੱਕ ਸਬਜੀ ਸਬਜੀ 'ਚ ਨਹੀਂ, ਰੋਟੀ 'ਚ ਮੈਂ ਮਤਲਬ ਪਾ ਦਿੰਦੀ ਹੁੰਦੀ ਆ। ਪਾ ਦੋ।
ਪਾ ਦੋ ਫਤਿਹ।
ਚਲੋ ਪੱਖੇ ਥੱਲੇ ਚਲੋ।
ਆ ਠੀਕ ਆ।
ਨਹੀਂ ਨਹੀਂ, ਇਹ ਨਹੀਂ, ਮੁੜ ਕੇ ਜ਼ਿਆਦਾ ਹੋ ਜੂਗੀ ਪੁੱਤ।
ਹਾਏ ਤਾਂ ਤੂੰ ਦਾਦੇ।
ਔਰ ਲਾਉਣਾ ਨਹੀਂ ਇਦਾਂ ਦੋ ਦੱਸਦੇ ਆ।
ਮੈਂ ਕਰਨਾ। ਆਲੂ ਦੀ ਰੋਟੀ ਆ। ਅੱਜ ਆਇਓ ਖਾ ਲਓ ਦਹੀਂ ਦੇ ਨਾਲ ਆਲੂ ਵਾਲੀਆਂ ਰੋਟੀਆਂ, ਤੱਤੀਆਂ ਤੱਤੀਆਂ ਦਹੀਂ ਨਾਲ ਖਾਣੀਆਂ ਨਾ ਹੈਗਾ।
ਹਾਂਜੀ। ਦਹੀਂ ਹੈਗਾ, ਹਾਂ।
ਫਤਿਹ ਦੀ ਦਾ ਨਾਮ ਸ਼ਾਨ ਸੁਣ ਕੇ ਇਸ ਵਾਰ ਫ੍ਰਿਜ ਖੋਲ ਲਈ ਆ।
ਮੈਂ ਲਾਈ ਆ ਮਹਿੰਦੀ, ਦੂਜੇ ਹੱਥ ਤੇ ਵੀ ਲਾਈ ਆ, ਉਹ ਉਹ ਵੀ ਵਾਲੀ। ਆ ਵੇਖੋ ਮੇਰੀ ਮਹਿੰਦੀ। ਦੁੱਧ ਤੇ ਨਹੀਂ ਚੱਕ ਲਿਆ?
ਸਾਰਾ ਕੁਛ ਮੈਸ਼ ਕਰਕੇ ਰੱਖ ਕੇ ਤੇ ਮੈਂ ਤਵਾ ਤੁਵਾ ਧੋ ਕੇ ਰੱਖ ਲਿਆ ਗੈਸ 'ਤੇ ਕਿ ਮੈਂ ਚੱਲ ਰੋਟੀ ਬਣਾਉਣੀ ਆ। ਤੇ ਮਨਮੀਤ ਹੋਣੀ ਕਾਹਲੇ ਪੈ ਗਏ ਬੱਚਿਆਂ ਦੇ, ਪਹਿਲਾਂ ਨਵਾ ਦਿਓ ਸਾਨੂੰ ਮੰਮਾ ਹੀ।
ਖਾ ਦੋ, ਮੈਂ ਖਾਂਦੀ ਨਹੀਂ ਦੱਸ ਦੁੱਧ।
ਤੇ ਮੈਂ ਵੀ ਕਿਹਾ ਚੱਲ ਆਟਾ ਹੁਣੇ ਅਜੇ ਗੁੰਨਿਆ ਤੇ ਮੈਂ ਚੱਲ ਥੋੜ੍ਹਾ ਜਿਹਾ ਰੈਸਟ ਜਿਹੀ ਹੋ ਜੂਗੀ ਆਟੇ ਨੂੰ, ਮਤਲਬ ਕਿ ਦੋ ਦਸ ਕੁ ਮਿੰਟ।
ਕਿਹੜੇ ਪਾਸੇ ਖਲੋਣਾ?
ਤੇ ਫਿਰ ਪਹਿਲਾਂ ਮੈਂ ਇਹਨਾਂ ਨੂੰ ਨਵਾਉਣ ਲੱਗ ਪਈ, ਬੱਚਿਆਂ ਨੂੰ ਨਵਾ ਕੇ ਲੈ ਆਂਦੇ ਆ ਦੋਵੇਂ ਭੈਣ ਭਰਾਵਾਂ ਨੂੰ ਮੈਂ ਨਵਾ ਦਿੱਤਾ ਵਾ। ਨਵਾ ਕੇ ਤੇ ਬਸ ਇੱਥੇ ਲੱਗੀ ਆ ਮੈਂ ਰੋਟੀ ਲਾਉਣ। ਤੇ ਦਹੀਂ ਇੱਥੇ ਮੈਂ ਪਾ ਦਿੱਤਾ ਵਾ ਦੋਵਾਂ ਭੈਣ ਭਰਾਵਾਂ ਦਾ ਕੌਲੀਆਂ 'ਚ, ਨਾਲ ਪਲੇਟਾਂ ਰੱਖਤੀਆਂ ਵਾ। ਮੈਂ ਫੁਲਕੇ ਪਲੇਟਾਂ 'ਚ ਰੱਖਤੀਆਂ ਕੌਲੀਆਂ ਤੇ ਮੈਂ ਕਿਹਾ ਹੁਣ ਮੈਂ ਫੁਲਕੇ ਲਾ ਲਾਂ। ਫਿਰ ਨਾਲ ਨਾਲ ਮਨਮੀਤ ਨੂੰ ਕਹਿਣ ਡਈ ਕਿ ਖਾ ਲਓ, ਮੈਂ ਰੋਟੀ ਲਾ ਦਿੰਦੀ ਆ। ਤੇ ਇਹ ਖੰਡ ਆਂਦੇ, ਖੰਡ ਤੋਂ ਬਿਨਾਂ ਨਹੀਂ ਮਤਲਬ ਖਾਂਦੇ ਦੋਵੇਂ ਭੈਣ ਭਰਾ, ਇਹਨਾਂ ਖੰਡ ਪਾਉਣੀ ਪਾਉਣੀ ਹੁੰਦੀ ਆ। ਅੱਜ ਨਾ ਮੈਂ ਨਾ ਕੱਲ੍ਹ ਕੱਪੜੇ ਇੰਨੇ ਸਾਰੇ ਕੱਪੜੇ ਧੋਤੇ ਸੀਗੇ ਤੇ ਮੀਂਹ ਵਰਦੇ 'ਚ ਹੀ ਧੋ ਲਏ ਸੀ ਕੱਲ੍ਹ। ਇੰਨਾ ਜ਼ਿਆਦਾ ਮੀਂਹ ਵੀ ਨਹੀਂ ਤੇ ਪਰ ਬਾਅਦ 'ਚੋਂ ਹੁਮਸ ਜਿਹਾ ਇੰਨਾ ਜ਼ਿਆਦਾ ਲੱਗ ਗਿਆ ਨਾ, ਸਾੜ ਜਿਹਾ ਬੜਾ ਮੁੜ ਕੇ ਪੈਂਦਾ ਗਰਮੀ ਦਾ, ਮਤਲਬ ਘੁੱਟ ਜਿਹਾ ਬੜਾ ਲੱਗ ਗਿਆ ਸੀਗਾ। ਤੇ ਕੱਲ੍ਹ ਹਵਾ ਚੱਲੀ, ਹਵਾ ਨਹੀਂ ਇੰਨੀ ਚੱਲਦੀ ਪਈ, ਪਰ ਹਵਾ ਨਾਲ ਚੱਲੇ ਨਾ ਜਦੋਂ ਮੀਂਹ ਪੈ ਕੇ ਮਤਲਬ ਗੁੰਮ ਜਿਹਾ ਹੋ ਜਾਂਦਾ ਨਾ, ਉਦੋਂ ਜ਼ਿਆਦਾ ਵੱਟ ਜਿਹਾ ਹੁੰਦਾ ਵਾ। ਜੇ ਹਵਾ ਨਾਲ ਨਾਲ ਚੱਲੇ ਵਧੀਆ ਲੱਗਦਾ ਵਾ, ਫਿਰ ਗਰਮੀ ਨਹੀਂ ਇੰਨੀ ਲੱਗ ਜਾਪਦੀ।
ਤੇਰਾ ਤੇਰਾ ਕਿੰਨਾ ਹੋ ਗਿਆ?
ਤੇ ਇੰਨਾ ਜ਼ਿਆਦਾ ਮਤਲਬ ਗਰਮੀ ਹੋਈ ਪਈ ਨਾ ਅੱਜ ਸਵੇਰ ਦੀ ਫੇਰ ਜ਼ਿਆਦਾ, ਬਹੁਤ ਜ਼ਿਆਦਾ। ਵਿੱਚੋਂ ਨਾ ਬੱਦਲ ਜਿਹਾ ਹੁੰਦਾ ਫਿਰਦਾ ਵਾ, ਖੁੱਲ੍ਹ ਕੇ ਜੇ ਨਹੀਂ ਪੈਣ ਡਿਆ। ਕੱਲ੍ਹ ਵੀ ਪਿਆ ਮੀਂਹ ਪਰ ਇੰਨਾ ਜ਼ਿਆਦਾ ਨਹੀਂ ਪਿਆ ਵੀ ਕਿ ਖੁੱਲ੍ਹ ਕੇ ਘੰਟਾ ਕੁ ਮੀਂਹ ਪੈ ਜਾਏ ਨਾ ਵਧੀਆ ਜਿਹਾ ਲੱਗਦਾ।
ਪਤਾ ਇੱਧਰ ਆ ਗਿਆ ਹਾਂ ਖਰਚੇ ਲਾਏ।
ਮਹਾਂ ਉਸ ਤਰ੍ਹਾਂ ਪਿਆ ਤਾਂ ਹੈਗਾ ਵਾ ਅੱਧਾ ਕੁ ਘੰਟਾ, ਪਰ ਇੰਨਾ ਜ਼ਿਆਦਾ ਨਹੀਂ ਪਿਆ ਵੀ।
ਇਹਨੇ ਵੀ ਨਿੱਕੀ ਜਿਹੀ ਵਾਲਾ ਦੀ ਚੁੰਨੀ ਲਾਈ ਹੈ ਮੈਂ।
ਜਦੋਂ ਜਦੋਂ ਪਿਆ ਸੀ ਉਦੋਂ ਉਦੋਂ ਠੰਡਾ ਸੀ, ਮੁੜ ਕੇ ਫੇਰ ਉਹੀ ਹਾਲ, ਮੀਂਹ ਨਹੀਂ ਪਿਆ। ਤੇ ਇੱਥੇ ਫਤਿਹ ਨੂੰ ਮੈਂ ਨਵਾ ਤਾ, ਮਨਮੀਤ ਨੂੰ ਨਵਾ ਕੇ ਤੇ ਇਹਨਾਂ ਦੇ ਨਾ ਮੈਂ ਕਲੱਚਰ ਜਿਹੇ ਲਾ ਤੇ, ਛੋਟੇ ਛੋਟੇ ਚੁੰਡੀਆਂ ਜਿਹੀਆਂ ਲਾ ਤੀਆਂ ਕਿ ਵਾਲ ਨਾ ਬੱਝ ਜਾਣਗੇ, ਕਿ ਵਾਲ ਫਿਰ ਗਾੜੀ ਆਉਂਦੇ ਫਤਿਹ ਖਿੱਚਦਾ ਵਾ ਕਿ ਇੱਕ ਇੰਨੀ ਜ਼ਿਆਦਾ ਗਰਮੀ ਆ। ਤੇ ਮੈਂ ਇਹਨਾਂ ਨੂੰ ਕਹਿੰਦੀ ਤੁਸੀਂ ਰੋਟੀ ਖਾ ਲਓ ਭੈਣ ਭਰਾ ਪਹਿਲਾਂ, ਤੇ ਮੈਂ ਆਪਣੀ ਪਕਾ ਕੇ ਰੱਖ ਲਈ ਸੀਗੀ।
ਤੇ ਕੀ ਕਰਨ ਦੀ ਜੇ?
ਤੇ ਮੈਂ ਰੋਟੀ ਨਹਾ ਕੇ ਤੇ ਫਿਰ ਖਾਧੀ, ਕਿਉਂਕਿ ਮੈਂ ਪਹਿਲਾਂ ਨਾ ਲੌਬੀ ਸਾਫ਼ ਕੀਤੀ ਨਾ, ਲੌਬੀ 'ਚ ਨਾ ਖਲਾਰਾ ਬੜਾ ਪਾਇਆ ਸੀਗਾ।
ਕਿਹੜੀਆਂ ਰੋਟੀਆਂ ਖਾਣੀਆਂ ਅੱਜ? ਕਿਹੜੀਆਂ ਰੋਟੀਆਂ ਖਾਣੀਆਂ ਅੱਜ?
ਫਤਿਹ ਦੇ ਸਾਈਕਲ ਨੂੰ ਲੱਗੀ, ਮੈਂ ਸਵੇਰੇ ਮਤਲਬ ਹੁੰਜਿਆ ਸੀ ਸਾਰਾ, ਝਾੜੂ ਲਾਇਆ ਸੀਗਾ।
ਮੁਝੇ ਖਾ ਨਹੀਂ ਆਲੂ ਵਾਲੀ।
ਫਤਿਹ ਦੇ ਸਾਈਕਲ ਨੂੰ ਲੱਗੀ ਸੀਗੀ ਮਿੱਟੀ, ਤੇ ਫਤਿਹ ਨੇ ਨਾ ਅੰਦਰ ਲੈ ਆਂਦਾ ਸਾਈਕਲ ਤੇ ਉਹ ਸਾਰੀ ਮਿੱਟੀ ਮਿੱਟੀ ਜਿਹੀ ਅੰਦਰ ਹੋ ਗਈ ਫੇਰ ਕਮਰਿਆਂ 'ਚ।
ਕਿੱਥੇ ਖਾਣੀ ਹੋਵੇ? ਇੱਥੇ ਤਾਂ ਸਹੀ ਹੈ ਨਾ।
ਤੇ ਫੇਰ ਮੁੜ ਕੇ ਮੈਂ ਝਾੜੂ ਲਾਇਆ ਸਾਰੇ ਇੱਕ ਵਾਰੀ। ਇੱਕ ਨਾ ਥੋੜ੍ਹਾ ਅੱਜ ਸਰੀਰ ਜਿਹਾ ਮਤਲਬ ਇੱਕ ਰਾਤੀ ਲੇਟ ਸੁੱਤੀ ਤੇ ਸਵੇਰੇ ਲੇਟ ਹੀ ਉੱਠਿਆ ਗਿਆ ਕਿੰਨਾ ਬੜਾ, ਫਿਰ ਉਹ ਕੰਮ ਜਿਹਾ ਮਤਲਬ ਜਿੱਦਣ ਬੱਚਿਆਂ ਨੇ ਜਾਣਾ ਵਾ ਉਦੋਂ ਤੇ ਰੂਟੀਨ ਜਿਹੀ ਹੁੰਦੀ ਕਿ ਆਪਾਂ ਇਸ ਟਾਈਮ 'ਤੇ ਉੱਠਣਾ ਵਾ, ਜਿੱਦਣ ਨਾ ਉੱਦਣ ਐਵੇਂ ਸਗੋਂ ਲੇਟ ਹੀ ਹੋ ਗਏ ਅੱਜ, ਕੰਮ ਵੀ ਸਾਰਾ ਲੇਟ ਹੋ ਗਿਆ।
ਦੋਵੇਂ ਸਾਰੇ ਅਜੇ ਦਹੀਂ ਉਹ ਕੋਲੀਆਂ 'ਚ ਦਹੀਂ ਪਾਤਾ।
ਮਨਮੀਤ ਦੇ ਪਾਪਾ ਤੇ ਨਹਾ ਧੋ ਕੇ ਤੇ ਸੱਤ ਵਜੇ ਨੂੰ ਚਲ ਗਏ ਸੀ ਘਰੋਂ। ਤੇ ਆਪਾਂ ਬਸ ਸਹਿਜੇ ਸਹਿਜੇ ਮੈਂ ਸਾਢੇ ਕੁ ਸੱਤ ਉੱਠ ਕੇ ਚਾਹ ਬਣਾਈ।
ਪੱਖੇ ਥੱਲੇ ਜਾਓ, ਪੱਖੇ ਥੱਲੇ।
ਚਾਹ ਚੂਹ ਬਣਾ ਕੇ ਉਸ ਤੋਂ ਬਾਅਦ ਆਪਾਂ ਕੰਮ ਧੰਦੇ ਲੱਗ ਪਏ ਆਪਣੇ ਕਰਨ, ਝਾੜੂ ਲਾਇਆ, ਕਿਉਂਕਿ ਕੱਪੜੇ ਮੇਰੇ ਹੈ ਨਹੀਂ, ਕੱਪੜੇ ਮੈਂ ਕੱਲ੍ਹ ਬਹੁਤ ਜ਼ਿਆਦਾ ਧੋਤੇ, ਅੱਜ ਨਹੀਂ ਫਿਰ ਮੇਰਾ ਦਿਲ ਜਿਹਾ ਕੀਤਾ ਕੱਪੜੇ ਧੋਣ ਨੂੰ। ਮੈਂ ਕਿਹਾ ਪਹਿਲਾਂ ਉਹੀ ਸਾਂਭ ਲੈ, ਕਿਉਂਕਿ ਕੱਲ੍ਹ ਮੈਂ ਉਹੀ ਕੱਪੜਿਆਂ ਨੂੰ ਰਾਤੀ ਮਤਲਬ ਕਿ ਵਾਹਵਾ ਲੇਟ, ਉਹ ਦੀਦੀ ਉਹਨਾਂ ਦਾ ਲਾਈਵ ਚੱਲਦਾ ਪਿਆ ਸੀ, ਸਾਹਿਬ ਗੁਨਰੀਤ ਦੀਦੀ ਕਾ ਉਹਨਾਂ ਕਾ, ਅਤੇ ਉਹਨਾਂ ਦਾ ਲਾਈਵ ਵੇਂਹਦੇ ਵੇਂਹਦੇ ਮੈਂ ਸਾਰੇ ਆਪਣੇ ਕੱਪੜਿਆਂ ਨੂੰ ਪ੍ਰੈਸ ਮਾਰੀ, ਜਿੰਨੇ ਕੁ ਨੂੰ ਮੇਰੇ ਤੋਂ ਵੱਜੀ ਪ੍ਰੈਸ ਪ੍ਰੂਸ ਮਾਰੀ ਅਤੇ ਮੈਂ ਰੱਖੇ ਤੇ ਨਹੀਂ ਰਾਤੀ, ਮੁੜ ਕੇ ਮੈਂ ਅੱਜ ਦਿਨੇ ਉਹ ਵੀ ਸਾਰੇ ਕੱਪੜੇ ਥਾਂ ਥਾਈਂ ਜਿਹੜੇ ਰੱਖੇ, ਕਿਉਂਕਿ ਖਲਾਰਾ ਜਿਹਾ ਮੈਂ ਕਿਹਾ ਚੱਲ ਕਿ ਨਾਲ ਦੇ ਨਾਲ ਸਾਂਭਿਆ ਜਾਵੇ, ਵਧੀਆ ਲੱਗਦਾ ਵਾ।
ਫਤਿਹ ਨੇ ਪਹਿਲਾਂ ਆਪਣਾ ਦਹੀਂ ਫੜ ਲਿਆ। ਤੂੰ ਸਾਹਮਣੇ
ਲਓ ਜੀ, ਲੈ ਇੱਥੇ ਆਪਣੇ ਪੱਕ ਗਏ ਫੁਲਕੇ ਤੇ ਮੈਂ ਮਨਮੀਤ ਨੂੰ ਉਹਨੂੰ ਫਤਿਹ ਨੂੰ ਕਹਿਣ ਡਈ ਕਿ ਥੋੜ੍ਹੀ ਚਟਾਈ ਪੱਖੇ ਥੱਲੇ ਕਰ ਅਤੇ ਉੱਥੇ ਬਹਿ ਤੂੰ, ਅਤੇ ਅੰਦਰ ਉੱਥੇ ਇੱਕ ਸਾਈਡ 'ਤੇ ਕੀਤੀ ਪੱਖੇ ਤੋਂ, ਉੱਥੇ ਨਹੀਂ ਬਹਿਣ ਡਿਆ।
ਰੋਟੀ ਵੇਖੋ ਕਿੰਨੀ ਸੋਹਣੀ ਲੱਥੀ ਅੱਜ ਆਣ ਕੇ ਆਲੂ ਵਾਲੀ ਰੋਟੀ ਖਾ ਲਓ।
ਅਤੇ ਇਹਨੂੰ ਭੁੱਖ ਲੱਗੀ ਬੱਚਿਆਂ ਨੂੰ, ਕਿਉਂਕਿ ਇਹਨੇ ਨਾ ਰਾਤੀ ਵੀ ਨਹੀਂ ਰੋਟੀ ਖਾਧੀ ਫਤਿਹ ਨੇ, ਪਤਾ ਨਹੀਂ ਕਿਉਂ ਨਹੀਂ ਖਾਧੀ ਰਾਤੀ ਵੀ।
ਨਹਾ ਵੀ ਲਿਆ ਤੇ ਰੋਟੀ ਵੀ ਖਾ ਲਈ, ਨਹਾ ਨਹਾ ਲਿਆ ਤੇ ਤੇ ਹੁਣ ਰੋਟੀ ਖਾਣੀ ਆ।
ਅਤੇ ਮਨਮੀਤ ਨੂੰ ਮੈਂ ਕਹਿਣ ਡਈ, ਮੈਂ ਮੈਂ ਲਾ ਕੇ ਦਿੰਦੀ ਹਾਂ ਅਤੇ ਦੋਵੇਂ ਭੈਣ ਭਰਾ ਨਾ ਬਹਿ ਕੇ ਅਤੇ ਖਾਓ ਅਤੇ ਮੈਂ ਲੜਨਾ ਨਹੀਂ ਆ, ਕਿਉਂਕਿ ਇਹਨਾਂ ਦਾ ਪਤਾ ਨਹੀਂ ਪਤਾ ਨਹੀਂ ਲੱਗਦਾ ਬੱਚੇ ਕਿਹੜੇ ਟਾਈਮ ਲੜ ਪੈਂਦੇ। ਉਸ ਤਰ੍ਹਾਂ ਲੜਦੇ ਤਾਂ ਬਹੁਤ ਘੱਟ ਵਾ, ਪਰ ਕੋਈ ਪਤਾ ਨਹੀਂ ਹੁੰਦਾ,
ਅਸੀਂ ਨਹਾ ਕੇ ਵਿਹਲੇ ਹੀ ਹੋਏ ਆ, ਬਾਅਦ ਚ ਫਿਰ ਭੁੱਖ ਲੱਗਦੀ ਨਾ ਨਾ ਠੰਡਾ ਜਿਹਾ ਹੋਇਆ ਹੁਣ।
ਕਿਉਂਕਿ ਬੈਠੇ ਬੈਠੇ ਉਸ ਤਰ੍ਹਾਂ ਮੈਂ ਲੌਬੀ 'ਚ ਇਹਨਾਂ ਨੂੰ ਬਿਠਾ ਕੇ ਜੇ ਰੋਟੀ ਰੂਟੀ ਖਵਾਉਣੀ ਨਾ ਛੁੱਟੀ ਵਾਲੇ ਦਿਨ, ਫਿਰ ਮੈਂ ਲੌਬੀ 'ਚ ਉਸ ਤਰ੍ਹਾਂ ਹੀ ਜ਼ਿਆਦਾ ਰਹਿੰਦੇ ਲੌਬੀ 'ਚ, ਅਸੀਂ ਬੈੱਡ ਵਾਲੇ ਕਮਰੇ 'ਚ ਬਹੁਤ ਘੱਟ ਵੜਦੇ ਹਾਂ। ਗੁਰਬਾਣੀ ਲਾਈ ਦੀ ਟੀ ਵੀ 'ਤੇ, ਟੀ ਵੀ ਵੀ ਨਹੀਂ ਵੇਖੀਦਾ ਕਿ ਛੁੱਟੀ ਵਾਲੇ ਦਿਨ ਮਨਮੀਤ ਭਾਵੇਂ ਵੇਖ ਲਏ ਥੋੜ੍ਹਾ ਚਿਰ, ਪੰਦਰਾਂ ਵੀਹ ਮਿੰਟ ਵੇਖ ਲਏ ਤੇ ਵੇਖ ਲਏ, ਨਹੀਂ ਤੇ ਨਹੀਂ ਵੇਂਹਦੀ ਉਹ ਵੀ, ਫੋਨ ਫੂਨ ਹੀ ਵੇਖ ਲੈਂਦੇ ਬੱਚੇ, ਟੀ ਵੀ ਬਹੁਤ ਘੱਟ ਵੇਖੀਦਾ ਵਾ।
ਬਾਹਰ ਮੈਂ ਨਾ ਮੈਂ ਭਿੱਜ ਕੇ ਮੈਂ ਨਹਾ ਕੇ ਆਈ ਨਾ।
ਇਹ ਤਾਂ ਫਤਿਹ ਨੂੰ ਮੈਂ ਤਾਂ ਦਿੱਤੀ ਸੀਗੀ ਲਾਹ ਕੇ ਰੋਟੀ ਆਲੂ ਵਾਲੀ, ਪਰ ਫਤਿਹ ਨੇ ਨਾ ਖਾਧੀ ਨਹੀਂ।
ਹੁਣ ਬਾਅਦ ਫਿਰ ਪਸੀਨਾ ਆ ਜਾਣਾ ਤੁਹਾਨੂੰ।
ਫਤਿਹ ਆਂਦਾ ਮਿਰਚ ਵਾ ਮੰਮਾ ਇਹ। ਦੋ ਕੁ ਬਾਈਟ ਲਈ, ਮਤਲਬ ਦੋ ਕੁ ਬੁਰਕੀਆਂ ਖਾਧੀਆਂ ਉਹਨੇ ਰੋਟੀ ਦੀਆਂ। ਅਤੇ ਇੱਕ ਇੰਨੀ ਜ਼ਿਆਦਾ ਗਰਮੀ, ਤੇ ਮੈਂ ਇਹਨਾਂ ਨੂੰ ਕਹਿਣ ਡਈ ਕੀ ਤੁਸੀਂ ਪੰਗਾ ਪਾਇਆ ਵਾ ਆਲੂ ਵਾਲੀ ਰੋਟੀ ਦਾ, ਅਤੇ ਇੱਕ ਇੰਨੀ ਜ਼ਿਆਦਾ ਉੱਪਰੋਂ ਗਰਮੀ ਆ, ਬਹੁਤ ਮੰਦਾ ਹਾਲ, ਪਸੀਨਾ ਇੰਨਾ ਆਉਣ ਡਿਆ ਰਸੋਈ 'ਚ ਖਲੋਤਿਆਂ ਨੂੰ ਨਾ।
ਹੁਣ ਆਪਣੀ ਬਣਾਉਣਾ।
ਮੈਂ ਕਿਹਾ ਹੁਣ ਮੈਂ ਰੋਟੀ ਲਾ ਕੇ ਰਸੋਈ ਸਾਫ਼ ਕਰਕੇ ਸਾਰਾ ਕੰਮ ਕਰਕੇ ਤੇ ਫਿਰ ਮੈਂ ਨਹਾ ਕੇ ਆਉਂਗੀ ਤੇ ਫਿਰ ਰੋਟੀ ਖਾਣੀ ਆਣ ਕੇ। ਅਤੇ ਇੱਥੇ ਟਾਈਮ ਜਿਹੜਾ ਗਿਆਰਾਂ ਕੁ ਵੱਜ ਗਏ ਸੀਗੇ, ਗਿਆਰਾਂ ਸਵਾ ਕੁ ਗਿਆਰਾਂ ਦਾ ਟਾਈਮ ਸੀਗਾ ਜਦੋਂ ਮੈਂ ਰੋਟੀ ਲਾਈ ਆ, ਕਿਉਂਕਿ ਟਾਈਮ ਤੇ ਹੋਇਆ ਸੀਗਾ ਰੋਟੀ ਦਾ। ਤੇ ਫਿਰ ਜੀ ਇੱਥੇ ਆਪਣੀ ਰੋਟੀ ਜਿਹੜੀ ਪੱਕ ਗਈ, ਦੋਵਾਂ ਬੱਚਿਆਂ ਦੇ ਦੋ ਫੁਲਕੇ ਲੱਥ ਗਏ ਤੇ ਆਪਾਂ ਰੱਖਤੀਆਂ ਪਲੇਟਾਂ ਦੇ ਵਿੱਚ ਦੋਵੇਂ।
ਹਾਏ।
ਤੇ ਫਤਿਹ ਨੇ ਦਹੀਂ ਆਪਣੀ ਕੌਲੀ ਲੱਗਾ ਚੁੱਕਣ ਤੇ ਦਹੀਂ ਥੋੜ੍ਹਾ ਜਿਹਾ ਉਹਦੇ ਕੋਲ ਨਾ ਮਤਲਬ ਡੁੱਲ ਗਿਆ, ਟੇਢੀ ਹੋ ਗਈ ਕੌਲੀ, ਇਹਨਾਂ ਪਲੇਟ ਦੇ ਵਿੱਚ ਨਹੀਂ ਡੁੱਲਾ ਤੇ ਡੁੱਲ ਗਿਆ ਥੋੜ੍ਹਾ ਜਿਹਾ। ਤੇ ਆਵੇ ਇੱਥੇ ਪੱਕ ਗਈ ਰੋਟੀ, ਰੋਟੀ ਬਹੁਤ ਸਵਾਦ ਲੱਥੀਆਂ, ਕਿਉਂਕਿ ਕਾਫੀ ਮੈਂ ਵੇ ਨਹੀਂ ਨਾ ਪਿਛਲੇ ਹਫ਼ਤੇ ਮੰਗਦੇ ਤੇ ਮੈਨੂੰ ਇਹ ਸੀਗਾ ਕਿ ਥੋੜ੍ਹਾ ਮੀਂਹ ਆ ਜੇ, ਠੰਡੇ ਜਿਹੇ ਮੌਸਮ 'ਚ ਰੋਟੀ ਰੂਟੀ ਲੂਣ ਵਾਲੀ ਸਵਾਦ ਲੱਗਦੀ। ਫਤਿਹ ਰੋਟੀ ਸਵਾਦ ਆ? ਤੇ ਤਾਂ ਸਿੱਧੇ ਹੋ ਤੇ ਸਤਿ ਸ਼੍ਰੀ ਅਕਾਲ ਬੁਲਾ ਦੋ ਦੋਵੇਂ ਭੈਣ ਭਰਾ।
ਚਾਚੀ ਕਾ ਚਾਚੀ। ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਅੰਦਰ ਆਪਣੇ ਬੱਚਿਆਂ ਨੂੰ ਖਵਾਤੀ ਰੋਟੀ ਤੇ ਆਪਾਂ ਨਹੀਂ ਖਾਧੀ ਅਜੇ।
ਬਾਰਿਸ਼ ਉੱਤ ਗਈ, ਸ਼ੁਕਰ ਆ ਮੀਂਹ ਪੈ ਜਾਣਾ ਅੱਜ ਲੱਗਦਾ।
ਤੇ ਆਪਾਂ ਮੈਂ ਬਸ ਇੱਥੇ ਲੱਗ ਪਈ ਸੀਗੀ ਡਰੰਮੀ ਧੋਣ, ਆਟੇ ਨਾ ਖਤਮ ਹੋਇਆ ਸੀ, ਆਟਾ ਲਿਆਂਦਾ ਸੁੱਟਿਆ ਸੀ ਚੱਕੀ ਤੇ, ਤੇ ਚੱਕੀ ਤੋਂ ਲਿਆਂਦਾ ਵਾ ਤੇ ਅਜੇ ਡਰੰਮੀ 'ਚ ਪਾਉਣਾ।
ਗਾਇਸ, ਇਹ ਚੰਗਾ ਹੀ ਹੋਣਾ ਵਾ ਕਿਉਂਕਿ ਸੰਡੇ ਸੰਡੇ ਆ, ਸੰਡੇ ਜੇ ਮੀਂਹ ਪੈਣਾ ਤਾਂ ਬਹੁਤ।
ਤੇ ਪਹਿਲਾਂ ਮੇਰਾ ਇਰਾਦਾ ਇਸ ਤਰ੍ਹਾਂ ਹੀ ਧੁੱਪ ਲਵਾ ਦੇਣੀ ਸਵੇਰ ਦਾ ਨਾ, ਬੱਦਲ ਜਿਹਾ ਬੜਾ ਸੀ ਤੇ ਨਾਲੇ ਮੇਰਾ ਮਤਲਬ ਹੋਇਆ ਨਹੀਂ ਗਿਆ ਡਰੰਮੀ ਵਾਲੇ, ਥੋੜ੍ਹਾ ਸਰੀਰ ਜਿਹਾ ਨਹੀਂ ਸੈੱਟ। ਤੇ ਇੱਥੇ ਫਿਰ ਮੈਂ ਨਾ ਮੇਰਾ ਇਸ ਤਰ੍ਹਾਂ ਪਾਉਣ ਨੂੰ ਆਟਾ ਦਿਲ ਜਿਹਾ ਨਹੀਂ ਕੀਤਾ, ਮੈਂ ਨਾ ਫਿਰ ਇੱਥੇ ਡਰੰਮੀ ਲੱਗ ਪਈ ਸੀਗੀ ਧੋਣ। ਮੈਂ ਡਰੰਮੀ ਧੋਣ ਡਈ, ਡਰੰਮੀ ਧੋ ਕੇ ਰੱਖ ਦੇਣੀ ਧੁੱਪੇ, ਡਰੰਮੀ ਧੋ ਕੇ ਤੇ ਭਾਂਡੇ ਸਾਫ਼ ਕਰ ਲਏ ਆ ਤੇ ਬਸ ਸਲੈਬ ਸਾਫ਼ ਕਰਨ ਵਾਲੀ ਰਹਿ ਗਈ। ਤੇ ਪਹਿਲਾਂ ਮੈਂ ਡਰੰਮੀ ਧੋਣ ਲੱਗ ਪਈ, ਇੱਥੇ ਆ ਗਈ ਸੀ ਬਾਹਰ ਡਰੰਮੀ ਲੈ ਕੇ। ਮੈਂ ਚੱਲ ਡਰੰਮੀ ਨੂੰ ਧੋ ਕੇ ਤੇ ਫਿਰ ਹੀ ਆਟਾ ਜਿਹੜਾ ਪਾਵਾਂਗੇ। ਮੈਨੂੰ ਹੁੰਦਾ ਕਿ ਇੱਕ ਵਾਰੀ ਨਾ ਆਪਣੀ ਧੁੱਪ ਗਈ ਤੇ ਡਰੰਮੀ ਆਪਾਂ ਧੋ ਕੇ ਤੇ ਮੰਜੇ ਦੇ ਉੱਪਰ ਰੱਖਤੀ ਸੀਗੀ, ਮੁੱਧੀ ਮਾਰਤੀ, ਮੈਂ ਪਾਣੀ ਨਿਚੜ ਜੂ ਤੇ ਫਿਰ ਮੈਂ ਸਿੱਧੀ ਕਰ ਦੂੰਗੀ। ਸਟੈਂਡ ਤੇ ਛਾਨਣੀ ਵੀ ਮੈਂ ਧੋ ਕੇ ਰੱਖਤੀ ਆ ਧੁੱਪੇ। ਤੇ ਉਸ ਤੋਂ ਬਾਅਦ ਬਸ ਸਲੈਬ ਤੇ ਕੱਪੜਾ ਜਿਹੜਾ ਮਾਰਨਾ, ਸਲੈਬ ਸਾਫ਼ ਕਰਨੀ ਉਹ ਕਰੋ।
Hello guys, welcome to back my channel Maan Vlog. ਮਾਨ ਵਿੱਚ ਤੁਹਾਡਾ ਸਵਾਗਤ ਆ। ਤੇ ਮਤਲਬ ਬਸ ਆਲੂ ਵਾਲੀ ਰੋਟੀ ਖਾ ਲਈ ਆ, ਹੁਣ ਫ੍ਰੀ ਹੋ ਗਏ ਆ। ਰਾਤ ਮੈਂ ਹੁਣ- ਹੁਣੇ ਸਕੂਲ ਦਾ ਕੰਮ ਕਰਕੇ ਹਟਿਆ ਵਾ। ਕਿੱਥੇ ਗਿਆ ਆ? ਹੁਣੇ ਸਕੂਲ ਦਾ ਕੰਮ ਕਰਕੇ ਹਟਿਆ ਵਾ ਤੇ ਤੇ ਕਹਿੰਦਾ ਫੋਨ ਦਾ, ਮੈਂ ਫੋਨ ਵੇਖਣਾ ਵਾ। ਤੇ ਜਿਹੜੇ ਵੀ ਚੈਨਲ ਨਿਊ ਆਉਂਦੇ ਆ ਤੇ ਪਲੀਜ਼ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਮੈਂ ਹਨਾ ਜਦੋਂ ਮੈਂ ਕੱਲ੍ਹ ਸਕੂਲ ਤੋਂ ਆਈ ਉਦੋਂ ਨਾ ਆਂਟੀ ਮੇਰੀ ਫਰੋਕ ਮੇਰੇ ਵਾਸਤੇ ਫਰੋਕ ਸੀ ਰਹੀ ਤੇ ਮੈਂ ਅੱਜ ਪਾ ਲਈ ਤੇ ਮੈਂ ਸਕੂਲਾਂ ਦੇ ਲੱਗੀ ਨਾਲ ਲਾਈ ਹੈ ਮੈਂ ਮਹਿੰਦੀ, ਭੂਈ ਨੇ ਲਾਈ ਆ, ਭੂਈ ਨੇ ਮਹਿੰਦੀ ਲਾਈ ਮੇਰੇ ਤੇ ਨਾਲ ਮੈਂ ਪਾਈਆਂ ਚੂੜੀਆਂ, ਦੋਵੇਂ ਹੱਥਾਂ 'ਤੇ ਪਾਈਆਂ ਵਾ। ਤੇ ਕਮੈਂਟ ਦੱਸੋ ਮੇਰੀ ਫਰੋਕ ਕਿੰਨੀ ਲੱਗੀ ਤੇ ਨਾਲੇ ਜਿਹੜੇ ਚੈਨਲ ਨਿਊ ਹੁੰਦੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਹੱਥਾਂ ਨਾਲ ਕਮੈਂਟ ਕਰਿਆ ਕਰੋ, ਆਪਣੇ ਪਿਆਰੇ ਪਿਆਰੇ ਹੱਥਾਂ ਨਾਲ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਤੇ ਅਸੀਂ ਪਿਆਰੇ ਪਿਆਰੇ ਕਮੈਂਟ ਰਿਪੀਟ ਕਰਿਆ ਕਰੀਏ। ਤੇ ਆਲੂ ਵਾਲੀ ਰੋਟੀ ਕੱਲ੍ਹ ਬਹੁਤ ਟੇਸਟੀ ਬਣੀ ਸੀ। ਤੇ ਉਸ ਤੋਂ ਬਾਅਦ ਕੇ ਅਸੀਂ ਨਾ ਮੰਮਾ ਨੇ ਕੰਮ ਕੁਮ ਕਰ ਲਏ ਆ, ਫਿਰ ਰੋਂਦੀ। ਚਲ ਬਾਏ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਮਾਨ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਉੱਤੇ ਛੱਤ ਤੇ ਬਹੁਤ ਠੰਡੀ ਹਵਾ ਵਗੀ ਤੇ ਨਾਲੇ ਲਾਗੇ ਟੀਵੀ ਵੀ ਲੱਗਾ ਵਾ ਜਾਮੂ ਦਾ, ਇੱਥੇ ਹਵਾ ਆਉਂਦੀ, ਉੱਥੇ ਛੱਤ ਦੀ ਹਵਾ ਆਉਂਦੀ ਪਈ ਆ। ਮੈਂ ਫਰੈਂਡ ਨਾਲ ਉਹ ਆਇਆ ਵਾ। ਵੇਖੋ ਸਾਹਮਣੇ ਵੀ ਦਿਖਦੇ ਆ ਤੇ ਉੱਥੇ ਉਹ ਵਿੱਚ ਜਾਮੂ ਤੇ ਵਿੱਚ ਉਹ ਮੰਮਾ ਉੱਧਰ ਖਲੋਤੇ ਆ।
ਇੱਥੇ ਨਾ ਇਹ ਪੰਜ ਕੁ ਵਜੇ ਦਾ ਟਾਈਮ ਸੀਗਾ ਅਤੇ ਮੈਂ ਨਾ ਇੰਨੀ ਸੋਹਣੀ ਹਵਾ ਚੱਲੀ, ਚਾਹ ਪੀ ਕੇ ਨਾ ਆਪਾਂ, ਅਤੇ ਪੰਜ ਵੱਜ ਕੇ ਦਸ ਕੁ ਮਿੰਟ ਦਾ ਟਾਈਮ ਸੀਗਾ ਅਤੇ ਮੈਂ ਇੰਨੀ ਸੋਹਣੀ ਹਵਾ ਚੱਲੀ ਅਤੇ ਬੱਚੇ ਦੋਵੇਂ ਫੋਨ ਵੇਖਣ ਡਏ ਸੀ।
ਤੇ ਉੱਧਰ ਉਹ ਮੇਰੀ ਭੈਣ ਦਾ ਕੋਠਾ ਵਾ, ਉਹ ਵਾਲਾ, ਤੇ ਆਹ ਥਾ ਉੱਥੇ
ਮਨਮੀਤ ਦੇ ਪਾਪਾ ਨਹਾਉਣ ਡਏ ਸੀ ਅਤੇ ਮੈਂ ਨਾ ਉੱਪਰੋਂ ਕੱਲ੍ਹ ਦੇ ਨਾ ਕੱਪੜੇ ਪਾਏ ਮਨਮੀਤ ਦੇ ਵਾਈਟ ਸ਼ਰਟਾਂ ਸਕੂਲ ਵਾਲੀਆਂ, ਮੈਂ ਕਿਹਾ ਚਲੋ ਉਹਨਾਂ ਨੂੰ ਪ੍ਰੈਸ ਮਾਰਦੀ, ਕੱਪੜੇ ਲੈ ਕੇ ਆਉਣੀ।
ਆ ਕਾਲਾ ਇੱਥੇ ਸਿਰਫ ਡਰ ਲੱਗਦਾ,
ਅਤੇ ਬਾਹਰ ਮਤਲਬ ਬੜੀ ਸੋਹਣੀ ਹਵਾ ਚੱਲਣ ਡਈ, ਮੈਂ ਬੂਹਾ ਖੋਲ੍ਹ ਕੇ ਅਤੇ ਮਤਲਬ ਬਾਹਰ ਵਿਹੜੇ 'ਚ ਤੁਰਨ ਫਿਰਨ ਡੈ ਪਈ ਥੋੜ੍ਹਾ, ਅਤੇ ਮਨਮੀਤ ਨੂੰ ਪਤਾ ਲੱਗ ਗਿਆ, ਇਹ ਉੱਪਰ ਮਗਰ ਹੀ ਚੱਲ ਗਈ।
ਇੱਥੇ ਸਿਰਫ ਇੱਧਰੋਂ ਬੜਾ ਡਰ ਲੱਗਦਾ ਵਾ ਮੈਨੂੰ। ਮੰਮਾ, ਤੁਹਾਨੂੰ ਡਰ ਲੱਗਦਾ ਹੈ?
ਅਤੇ ਇਸ ਤੋਂ ਬਾਅਦ ਨਾਲ ਹੀ ਮੁੜ ਕੇ ਫਤਿਹ ਸਿੰਘ ਪਹੁੰਚ ਗਿਆ ਸਾਡੇ ਕੋਲ।
ਵਧੀਆ,
ਅਤੇ ਇੰਨਾ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਪਈ ਨਾ, ਬੜਾ ਹੀ ਸੋਹਣਾ।
ਬਹੁਤ ਠੰਡੀ ਹਵਾ ਚੱਲਦੀ ਅੱਜ ਸਾਰੇ ਅੱਜ ਸਾਰੇ ਛੱਤ ਤੇ ਆ ਵੇਖੋ, ਦੇਖ ਕੇ ਠੰਡੀ ਹਵਾ ਵਗਦੀ ਆ।
ਅੱਜ ਨਾ ਸਵੇਰ ਦੀ ਗਰਮੀ ਵੀ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ ਗਰਮੀ ਸੀਗੀ, ਗਰਮੀ ਨੇ ਅੱਤ ਹੀ ਕਰਾਈ ਪਈ ਸੀਗੀ।
ਕਮੈਂਟ ਕਰਕੇ ਦੱਸਿਓ ਫਿਰ,
ਇੱਥੇ ਹਵਾ ਮਤਲਬ ਬੜਾ ਵਧੀਆ ਲੱਗਣ ਡਿਆ ਸੀਗਾ ਛੱਤ 'ਤੇ ਆਣ ਕੇ, ਖੁੱਲ੍ਹਾ ਹੀ ਖੁੱਲ੍ਹੀ ਜਗ੍ਹਾ 'ਚ ਮਤਲਬ ਹਵਾ ਬੜੀ ਸੋਹਣੀ ਆਉਣ ਡਈ ਸੀਗੀ।
ਹਨਾ? ਹਾਂ, ਕਿੰਨੇ ਲੱਗੇ ਵੇਖੋ, ਇੱਥੇ ਤਾਂ ਬਹੁਤ ਠੰਡੀ ਹਵਾ ਵਗਦੀ। ਇਹ ਸਾਡਾ ਆ ਗਿੱਧਾ ਪਾਉਣ ਨਹੀਂ ਮੰਮਾ,
ਇੰਨੇ ਜਾਮ ਲੱਗੇ ਨਾ ਵੇਖੋ ਕਾਲੇ ਕਾਲੇ, ਬਹੁਤ ਜ਼ਿਆਦਾ।
ਮੰਮਾ,
ਆਹ ਵੇਖਿਓ, ਆਹ ਥੋੜ੍ਹੇ ਪੱਕੇ ਨਹੀਂ ਆ, ਥੋੜ੍ਹੇ ਮਤਲਬ ਹੈਗੇ ਹਰੇ ਵੀ ਵਿੱਚ ਤੇ ਵਿੱਚ ਪੱਕੇ ਵੀ, ਕਾਲੇ ਕਾਲੇ, ਬਹੁਤ ਸੋਹਣੇ ਸੋਹਣੇ ਜਾਮਣ। ਬਿਲਕੁਲ ਮਤਲਬ ਲਾਗਲੇ ਘਰ ਵਾ। ਬਹੁਤ ਸੋਹਣਾ ਮੌਸਮ ਹੋਇਆ ਹੈ।
ਮੰਮਾ, ਮਾਰੀ ਮੇਰੀ ਬਣਾ ਲਓ। ਮੰਮਾ, ਮੰਮਾ, ਮੰਮਾ,
ਮਨਮੀਤ ਦੀ ਨਾ ਕੱਲ੍ਹ ਫਰਾਕ ਸੀਤੀ ਸੀ ਤੇ ਇਹਨੇ ਪਾਈ ਆ ਤੇ ਮਹਿੰਦੀ ਵੀ ਲਵਾਈ ਆ ਇਹਨੇ। ਮਹਿੰਦੀ ਦੇ ਕੰਮ ਵੀ ਤਾਂ ਲੱਗ ਗਿਆ। ਆਹ ਵੇਖੋ ਮਨਮੀਤ ਦੀ ਮਹਿੰਦੀ, ਪਾਪਾ ਆਪਣੇ ਕੋਲ ਮੰਗਵਾਈ ਤੇ ਆਂਦੀ ਸੀ ਲਾਉਣੀ ਆ।
ਮੈਂ ਬੈਂਗਲਸ ਪਾਈ ਨੇ।
ਹਮ। ਤੇ ਨਾ ਮੈਂ ਲਾਉਣ ਡਈ ਸੀ ਸਬਜ਼ੀ ਨੂੰ ਤੜਕਾ ਨਾਲ ਦੀ ਨਾਲ, ਤੇ ਨਾਲ ਇਹਨਾਂ ਨੇ ਡਰੰਮੀ ਬਾਹਰੋਂ ਲਿਆਣ ਕੇ ਤੇ ਸਟੈਂਡ 'ਤੇ ਰੱਖੀ, ਤੇ ਮੈਂ ਇਹਨਾਂ ਨੂੰ ਕਹਿਣ ਡਈ ਕਿ ਆਟਾ ਵੀ ਪਵਾ ਦਿਓ ਨਾਲ ਹੀ, ਕਿ ਆਟਾ ਪਾ ਦਿਓ ਡਰੰਮੀ ਦੇ ਵਿੱਚ। ਤੇ ਨਾਲ ਦੀ ਨਾਲ ਮੈਂ ਸਬਜ਼ੀ ਬਣਾਉਣੀ। ਮੈਂ ਨਾ ਸਵੇਰੇ ਆਲੂ ਵਾਲੀ ਰੋਟੀ ਬਣਾਈ ਨਾ, ਉਹ ਥੋੜ੍ਹਾ ਜਿਹਾ ਨਾ ਮਤਲਬ ਵਧੀਆ ਸੀ ਉਹਦਾ, ਮੈਂ ਆਲੂ ਪਏ ਸੀ ਮੈਸ਼ ਹੋਏ। ਫਿਰ ਮੈਂ ਹੁਣ ਰੋਟੀ ਦੇ ਨਾਲ ਖਾਣੀ ਨਹੀਂ ਹੈ, ਤੇ ਮੈਂ ਸੋਚਿਆ ਸੀਗਾ ਕਿ ਇੱਕ ਕੌਲੀ ਕੁ ਵਧਿਆ ਸੀਗਾ ਤੇ ਇੱਕ ਪਿਆਜ਼ ਪਾਇਆ ਵਿੱਚ, ਮੈਂ ਹੋਰ ਕੁਝ ਮੈਂ ਉਹਦੇ 'ਚ ਵੀ ਪਿਆਜ਼ ਪਾਇਆ ਸੀਗਾ, ਸਾਰਾ ਕੁਛ ਪਾਇਆ ਸੀਗਾ, ਅਤੇ ਸਿੰਪਲ ਜਿਹਾ ਮਤਲਬ ਸਿਰਫ ਇੱਕ ਪਿਆਜ਼ ਪਾ ਕੇ ਅਤੇ ਇੱਕ ਕੌਲੀ ਪਾਣੀ ਦੀ ਪਾ ਕੇ ਅਤੇ ਇੱਕ ਕੌਲੀ ਆਲੂਆਂ ਦੀ, ਮਤਲਬ ਸਿਰਫ ਸੌ ਮਤਲਬ ਸੌਖੇ ਜਿਹੇ ਢੰਗ ਨਾਲ ਸੌਖੀ ਜਿਹੀ ਸਬਜ਼ੀ ਬਣਾ ਲਈ। ਮੈਂ ਹੈਗਾ ਹੀ ਨਹੀਂ ਕੁਛ ਧਰਨ ਨੂੰ, ਅਤੇ ਫਿਰ ਮੈਂ ਕਿਹਾ ਚੱਲ ਆਲੂ ਜਿਹੜੇ ਹੋਏ ਆ ਅਤੇ ਫਿਰ ਇਹੀ ਰੱਖ ਲੈਂਦੇ ਹਾਂ, ਧਰ ਲੈਂਦੇ ਹਾਂ ਸਬਜ਼ੀ। ਅਤੇ ਮਨਮੀਤ ਦੇ ਪਾਪਾ ਕਹਿੰਦੇ ਚੱਲ ਬਣਾਉਣ ਡਏ ਸੀ ਬਨਾਨਾ ਸ਼ੇਕ, ਇਹ ਲੱਗੇ ਹੋਏ ਸੀਗੇ ਮੈਨੂੰ ਕਹਿਣ ਡੇ, ਅਤੇ ਮੁੜ ਕੇ ਆਪੇ ਬਣਾਉਣ ਲੱਗ ਪਏ।
ਤੇ ਮੈਂ ਕਿਹਾ ਮੈਨੂੰ ਕਹਿਣ ਡੇ ਕਿ ਆਟਾ ਬੋਰੀ ਫੜ ਇੱਕ ਸਾਈਡ ਤੋਂ, ਮੈਂ ਕਿਹਾ ਨਹੀਂ, ਪਹਿਲਾਂ ਮੈਨੂੰ ਲੂਣ ਮਿਰਚ ਲੂਣਦਾਨੀ ਫੜਾਓ, ਮੈਂ ਲੂਣ ਮਸਾਲਾ ਜਿਹੜਾ ਥੋੜ੍ਹਾ ਥੋੜ੍ਹੀ ਵਿੱਚ ਸਬਜ਼ੀ ਦੇ ਵਿੱਚ ਪਾ ਦਾਂ। ਇਕੱਲਾ ਲੂਣ ਅਤੇ ਹਲਦੀ ਪਾਇਆ ਸੀ, ਮਸਾਲਾ ਨਾ ਸਵੇਰੇ ਰੋਟੀ 'ਚ ਵੀ ਥੋੜ੍ਹਾ ਜਿਹਾ ਤਿੱਖਾ ਹੀ ਹੋ ਗਿਆ ਸੀ, ਮੇਰੇ ਤੋਂ ਜ਼ਿਆਦਾ ਹੀ ਪੈ ਗਿਆ ਸੀਗਾ। ਫਿਰ ਮੈਂ ਹੁਣ ਨਹੀਂ ਪਾਇਆ, ਹੁਣ ਸਿਰਫ ਲੂਣ ਅਤੇ ਥੋੜ੍ਹੀ ਹਲਦੀ ਪਾਈ ਸੀਗੀ ਅਤੇ ਥੋੜ੍ਹੀ ਜਿਹੀ ਸਬਜ਼ੀ ਜਿਹੜੀ ਮੈਂ ਰੱਖ ਦਿੱਤੀ, ਘੱਟ ਗੈਸ ਕਰਤਾ ਵਾ। ਅਤੇ ਇੱਥੇ ਨਾ ਆਟਾ ਪਾਉਣ ਵਾ ਸੀ ਡਰੰਮੀ ਦੇ ਵਿੱਚ, ਅਤੇ ਮੈਂ ਇਹਨਾਂ ਨੂੰ ਕਹਿਣ ਡਈ ਸੀ ਕਿ ਆਟਾ ਵੀ ਪਵਾ ਦਿਓ। ਅਤੇ ਚਲੋ ਜੀ, ਆਟਾ ਵੀ ਆਪਣਾ ਡਰੰਮੀ ਦੇ ਵਿੱਚ ਪੈ ਗਿਆ ਅਤੇ ਤੋੜਾ ਆਪਾਂ ਰੱਖਤਾ ਵਾ ਬਾਹਰ। ਜੇ ਮੇਰਾ ਹੁਣ ਟਾਈਮ ਲੱਗੂ, ਮੈਂ ਹੁਣ ਧੋ ਦੂੰਗੀ, ਕਿ ਨਾਲ ਦੀ ਨਾਲ ਹੀ ਉਸ ਤਰ੍ਹਾਂ ਧੋ ਦਿੰਦੀ ਹੁੰਦੀ ਹਾਂ, ਅਤੇ ਮੈਂ ਨਹੀਂ ਤਾਂ ਫਿਰ ਸਵੇਰੇ ਧੋਊਂਗੀ। ਮੈਂ ਬਾਹਰ ਰੱਖਤਾ ਵਾ ਤੋੜਾ। ਤੋੜਾ ਨਾ ਮੈਂ ਜਦੋਂ ਵੀ ਆਟਾ ਮਤਲਬ ਪਾ ਪਿਆਉਣਾ ਨਾ, ਮੈਂ ਆਟਾ ਪਾ ਕੇ ਉਸੇ ਦਮ ਹੀ ਅਸੀਂ ਧੋ ਦਿੰਦੇ ਤੋੜਾ, ਇਸ ਤਰ੍ਹਾਂ ਨਹੀਂ ਰੱਖਿਆ। ਇੱਕ ਤਾਂ ਚੂਹੀ ਚੂਹੀ ਜਿਹੜੀ ਉਹ ਟੁੱਕ ਦਿੰਦੀ ਹੈ ਅਤੇ ਫਿਰ ਨਹੀਂ ਆਟਾ ਡੁੱਲਦਾ ਵਾ, ਫਿਰ ਆਟਾ ਇਹ ਖਿਲਰਦਾ ਜੇ, ਫਿਰ ਮੈਂ ਆਟੇ ਵਾਲਾ ਬੋਰਾ ਨਾਲ ਹੀ ਧੋ ਦੇਣਾ। ਅਤੇ ਇੱਥੇ ਮਨਮੀਤ ਦੇ ਪਾਪਾ ਆਪਣਾ ਲੱਗੇ ਹੋਏ ਸੀਗੇ ਜੂਸ ਬਣਾਉਣ, ਉਹ ਆਪਣਾ ਡੇ ਕੰਮ ਕਰਨ।
ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ 'ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਅਤੇ ਬੜਾ ਵਧੀਆ ਲੱਗਦਾ ਵਾ। ਤੁਹਾਨੂੰ ਸਾਥ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਵਾ। ਅਤੇ ਇੱਥੇ ਬਸ ਮਨਮੀਤ ਦੇ ਪਾਪਾ ਜੂਸ ਬਣਾਉਣ ਡਏ ਸੀ। ਥੋੜ੍ਹਾ ਥੋੜ੍ਹਾ ਜੂਸ ਮਤਲਬ ਪੀ ਕੇ ਸਾਰਿਆਂ ਨੇ, ਬੱਚਿਆਂ ਨੇ ਪੀਤਾ ਹੀ ਥੋੜ੍ਹਾ ਥੋੜ੍ਹਾ ਹੀ। ਮਨਮੀਤ ਕਹਿੰਦੀ ਮੈਨੂੰ ਸਿੱਪਰ 'ਚ ਪਾ ਦਿਓ, ਉਹਨੂੰ ਸਿੱਪਰ 'ਚ ਪਾ ਦਿੱਤਾ ਸੀ। ਫਤਿਹ ਨੇ ਤੇ ਉੱਕਾ ਨਹੀਂ ਪੀਤਾ, ਮਨਮੀਤ ਨੇ ਥੋੜ੍ਹਾ ਪੀਤਾ। ਜੂਸ ਬਣਾ ਲੈਂਦੇ ਅਤੇ ਉਹ ਸਗੋਂ ਨਾ ਮੈਨੂੰ ਇਹ ਗਏ ਵੀ ਰਹੀਏ ਅਤੇ ਮੈਨੂੰ ਯਾਦ ਨਹੀਂ ਰਿਹਾ, ਮੈਂ ਮਤਲਬ ਕੇਲੇ ਮੰਗਵਾਉਣੇ ਸੀ ਅਤੇ ਕੇਲੇ ਸਿਰਫ ਦੋ ਹੀ ਸ਼ਾਇਦ, ਅਤੇ ਮੈਂ ਕਿਹਾ ਚੱਲ ਬਣਾ ਲਓ, ਆਪਣੇ ਜੋਗਾ ਬਣ ਜਾਣਾ, ਬੱਚੇ ਤੇ ਉਹ ਨਹੀਂ ਪੀਂਦੇ।
ਮਨਮੀਤ ਦੇ ਪਾਪਾ ਨੇ ਜੂਸ ਵੀ ਬਣਾ ਲਿਆ ਸੀ ਅਤੇ ਆਪਾਂ ਗਲਾਸ ਦੇ ਤੇ ਗਲਾਸਾਂ 'ਚ ਪਾ ਦਿੱਤਾ ਅਤੇ ਮਨਮੀਤ ਨੂੰ ਸਿੱਪਰ 'ਚ ਪਾ ਦਿੱਤਾ ਸੀਗਾ। ਜੂਸ ਬਹੁਤ ਸਵਾਦ ਬਣਾਇਆ ਸੀਗਾ, ਅੱਗੇ ਵੀ ਇੱਕ ਦੋ ਵਾਰੀ ਬਣਾਇਆ, ਬਹੁਤ ਸਵਾਦ ਸੀ। ਅਤੇ ਚਲੋ ਜੀ ਠੀਕ ਆ, ਮਿਲਦੇ ਹਾਂ ਫਿਰ।